ਚੰਗੇ ਕਰਮ ਨਾ ਕੀਤੇ ਤੂੰ ਵਿੱਚ ਦੁਨੀਆ, ਚੰਗੇ ਕਰਮ ਨਾ ਕੀਤੇ ਤੂੰ ਵਿੱਚ ਦੁਨੀਆ।
ਚੰਗੇ ਕਰਮ ਨਾ ਕੀਤੇ ਤੂੰ ਵਿੱਚ ਦੁਨੀਆ, ਚੰਗੇ ਕਰਮ ਨਾ ਕੀਤੇ ਤੂੰ ਵਿੱਚ ਦੁਨੀਆ।
ਇਹ ਸੁਬਹ ਉੱਠਣਾ ਤੇ ਸ਼ਾਮ ਨੂੰ ਪੈ ਜਾਣਾ, ਸੁਬਹ ਉੱਠਣਾ ਤੇ ਸ਼ਾਮ ਨੂੰ ਪੈ ਜਾਣਾ।
ਸੁਬਹ ਉੱਠਣਾ ਤੇ ਸ਼ਾਮ ਨੂੰ ਪੈ ਜਾਣਾ, ਸੁਬਹ ਉੱਠਣਾ ਤੇ ਸ਼ਾਮ ਨੂੰ ਪੈ ਜਾਣਾ।
ਇੱਕ ਦਿਨ ਤਾਂ ਉਹ ਵੀ ਬੰਦੇ ਆ ਜਾਸੀ, ਇੱਕ ਦਿਨ ਤਾਂ ਉਹ ਵੀ ਬੰਦੇ ਆ ਜਾਸੀ।
ਇੱਕ ਦਿਨ ਤਾਂ ਉਹ ਵੀ ਬੰਦੇ ਆ ਜਾਸੀ, ਇੱਕ ਦਿਨ ਤਾਂ ਉਹ ਵੀ ਬੰਦੇ ਆ ਜਾਸੀ।
ਸਦਾ ਸਲਾਮ ਇਸ ਜੱਗ ਨੂੰ ਕਹਿ ਜਾਣਾ, ਸਦਾ ਸਲਾਮ ਇਸ ਜੱਗ ਨੂੰ ਕਹਿ ਜਾਣਾ।
ਸਦਾ ਸਲਾਮ ਇਸ ਜੱਗ ਨੂੰ ਕਹਿ ਜਾਣਾ, ਸਦਾ ਸਲਾਮ ਇਸ ਜੱਗ ਨੂੰ ਕਹਿ ਜਾਣਾ।
ਕੁਝ ਰੋਜ਼ ਤੂੰ ਸੜਕਾਂ ਤੇ ਸੈਰ ਕਰ ਲੈ, ਕੁਝ ਰੋਜ਼ ਤੂੰ ਸੜਕਾਂ ਤੇ ਸੈਰ ਕਰ ਲੈ।
ਕੁਝ ਰੋਜ਼ ਤੂੰ ਸੜਕਾਂ ਤੇ ਸੈਰ ਕਰ ਲੈ, ਕੁਝ ਰੋਜ਼ ਤੂੰ ਸੜਕਾਂ ਤੇ ਸੈਰ ਕਰ ਲੈ।
ਬੱਗੀ ਵਿੱਚ ਤਬੇਲਿਆਂ ਖੜੀ ਰਹਿਣੀ, ਬੱਗੀ ਵਿੱਚ ਤਬੇਲਿਆਂ ਖੜੀ ਰਹਿਣੀ।
ਬੱਗੀ ਵਿੱਚ ਤਬੇਲਿਆਂ ਖੜੀ ਰਹਿਣੀ, ਬੱਗੀ ਵਿੱਚ ਤਬੇਲਿਆਂ ਖੜੀ ਰਹਿਣੀ।
ਖਾ ਲੈ ਖਰਚ ਲੈ ਪੁੰਨ ਤੇ ਦਾਨ ਕਰ ਲੈ, ਖਾ ਲੈ ਖਰਚ ਲੈ ਪੁੰਨ ਤੇ ਦਾਨ ਕਰ ਲੈ।
ਖਾ ਲੈ ਖਰਚ ਲੈ ਪੁੰਨ ਤੇ ਦਾਨ ਕਰ ਲੈ, ਖਾ ਲੈ ਖਰਚ ਲੈ ਪੁੰਨ ਤੇ ਦਾਨ ਕਰ ਲੈ।
ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ, ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ।
ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ, ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ।
ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ, ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ।
ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ, ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ।
ਇਹ ਗੁੱਡੀ ਸਦਾ ਨਾ ਜੱਗ ਤੇ ਚੜੀ ਰਹਿਣੀ, ਗੁੱਡੀ ਸਦਾ ਨਾ ਜੱਗ ਤੇ ਚੜੀ ਰਹਿਣੀ।
ਗੁੱਡੀ ਸਦਾ ਨਾ ਜੱਗ ਤੇ ਚੜੀ ਰਹਿਣੀ, ਗੁੱਡੀ ਸਦਾ ਨਾ ਜੱਗ ਤੇ ਚੜੀ ਰਹਿਣੀ।
ਲੈ ਕੇ ਬੂਟੀਆਂ ਤੂੰ ਜਤਨ ਹਜ਼ਾਰ ਕਰ ਲੈ, ਲੈ ਕੇ ਬੂਟੀਆਂ ਤੂੰ ਜਤਨ ਹਜ਼ਾਰ ਕਰ ਲੈ।
ਲੈ ਕੇ ਬੂਟੀਆਂ ਤੂੰ ਜਤਨ ਹਜ਼ਾਰ ਕਰ ਲੈ, ਲੈ ਕੇ ਬੂਟੀਆਂ ਤੂੰ ਜਤਨ ਹਜ਼ਾਰ ਕਰ ਲੈ।
ਨਬਜ ਨਹੀਂ ਹਕੀਮਾਂ ਤੋਂ ਫੜੀ ਰਹਿਣੀ, ਨਬਜ ਨਹੀਂ ਹਕੀਮਾਂ ਤੋਂ ਫੜੀ ਰਹਿਣੀ।
ਨਬਜ ਨਹੀਂ ਹਕੀਮਾਂ ਤੋਂ ਫੜੀ ਰਹਿਣੀ, ਨਬਜ ਨਹੀਂ ਹਕੀਮਾਂ ਤੋਂ ਫੜੀ ਰਹਿਣੀ।
ਮਾਰ ਝਪਟ ਫਿਰ ਕਾਲ ਨੇ ਜਾਨ ਕੱਢਣੀ, ਮਾਰ ਝਪਟ ਫਿਰ ਕਾਲ ਨੇ ਜਾਨ ਕੱਢਣੀ।
ਮਾਰ ਝਪਟ ਫਿਰ ਕਾਲ ਨੇ ਜਾਨ ਕੱਢਣੀ, ਮਾਰ ਝਪਟ ਫਿਰ ਕਾਲ ਨੇ ਜਾਨ ਕੱਢਣੀ।
ਨਹੀਂ ਸੰਗ ਦੇ ਵਿੱਚ ਤੇਰੇ ਅੜੀ ਰਹਿਣੀ, ਨਹੀਂ ਸੰਗ ਦੇ ਵਿੱਚ ਤੇਰੇ ਅੜੀ ਰਹਿਣੀ।
ਨਹੀਂ ਸੰਗ ਦੇ ਵਿੱਚ ਤੇਰੇ ਅੜੀ ਰਹਿਣੀ, ਨਹੀਂ ਸੰਗ ਦੇ ਵਿੱਚ ਤੇਰੇ ਅੜੀ ਰਹਿਣੀ।
ਏ ਮਨਾ ਮੇਰਿਆ ਛੱਡ ਹੰਕਾਰ ਮਸਤੀ, ਮਨਾ ਮੇਰਿਆ ਛੱਡ ਹੰਕਾਰ ਮਸਤੀ।
ਮਨਾ ਮੇਰਿਆ ਛੱਡ ਹੰਕਾਰ ਮਸਤੀ, ਮਨਾ ਮੇਰਿਆ ਛੱਡ ਹੰਕਾਰ ਮਸਤੀ।
ਏ ਮਨੋਂ ਕੱਢ ਦੇ ਖੁਦੀ ਤੇ ਗੁਮਾਨ ਨੂੰ ਏ, ਮਨੋਂ ਕੱਢ ਦੇ ਖੁਦੀ ਤੇ ਗੁਮਾਨ ਨੂੰ ਏ।
ਮਨੋਂ ਕੱਢ ਦੇ ਖੁਦੀ ਤੇ ਗੁਮਾਨ ਨੂੰ ਏ, ਮਨੋਂ ਕੱਢ ਦੇ ਖੁਦੀ ਤੇ ਗੁਮਾਨ ਨੂੰ ਏ।
ਕੱਟ ਚਾਰ ਦਿਨ ਆਪਣੇ ਵਤਨ ਜਾਸੀ, ਕੱਟ ਚਾਰ ਦਿਨ ਆਪਣੇ ਵਤਨ ਜਾਸੀ।
ਕੱਟ ਚਾਰ ਦਿਨ ਆਪਣੇ ਵਤਨ ਜਾਸੀ, ਕੱਟ ਚਾਰ ਦਿਨ ਆਪਣੇ ਵਤਨ ਜਾਸੀ।
ਏ ਦਾਵਾ ਬੰਨਣਾ ਕੀ ਮਹਿਮਾਨ ਨੂੰ ਏ, ਦਾਵਾ ਬੰਨਣਾ ਕੀ ਮਹਿਮਾਨ ਨੂੰ ਏ।
ਦਾਵਾ ਬੰਨਣਾ ਕੀ ਮਹਿਮਾਨ ਨੂੰ ਏ, ਦਾਵਾ ਬੰਨਣਾ ਕੀ ਮਹਿਮਾਨ ਨੂੰ ਏ।
ਏ ਪੈਂਦਾ 24,000 ਦਾ ਰੋਜ਼ ਘਾਟਾ,
ਪੈਂਦਾ 24,000 ਦਾ ਰੋਜ਼ ਘਾਟਾ, ਪੈਂਦਾ 24,000 ਦਾ ਰੋਜ਼ ਘਾਟਾ।
ਪੈਂਦਾ 24,000 ਦਾ ਰੋਜ਼ ਘਾਟਾ, ਪੈਂਦਾ 24,000 ਦਾ ਰੋਜ਼ ਘਾਟਾ।
ਪੈਂਦਾ 24,000 ਦਾ ਰੋਜ਼ ਘਾਟਾ, ਪੈਂਦਾ 24,000 ਦਾ ਰੋਜ਼ ਘਾਟਾ।
ਕਿਉਂ ਨਹੀਂ ਸੋਚਦਾ ਨਫੇ ਨੁਕਸਾਨ ਨੂੰ ਏ, ਕਿਉਂ ਨਹੀਂ ਸੋਚਦਾ ਨਫੇ ਨੁਕਸਾਨ ਨੂੰ ਏ।
ਕਿਉਂ ਨੀ ਸੋਚਦਾ ਨਫੇ ਨੁਕਸਾਨ ਨੂੰ ਏ, ਕਿਉਂ ਨੀ ਸੋਚਦਾ ਨਫੇ ਨੁਕਸਾਨ ਨੂੰ ਏ।
ਇੱਕ ਦਿਨ ਦੇਸ਼ ਰੰਗੀਲੜਾ ਛੱਡ ਜਾਣਾ, ਇੱਕ ਦਿਨ ਦੇਸ਼ ਰੰਗੀਲੜਾ ਛੱਡ ਜਾਣਾ।
ਇੱਕ ਦਿਨ ਦੇਸ਼ ਰੰਗੀਲੜਾ ਛੱਡ ਜਾਣਾ, ਇੱਕ ਦਿਨ ਦੇਸ਼ ਰੰਗੀਲੜਾ ਛੱਡ ਜਾਣਾ।
ਇਹ ਸਿਰ ਤੇ ਕੂਕਦੀ ਮੌਤ ਲਿਜਾਣ ਨੂੰ ਏ, ਸਿਰ ਤੇ ਕੂਕਦੀ ਮੌਤ ਲਿਜਾਣ ਨੂੰ ਏ।
ਸਿਰ ਤੇ ਕੂਕਦੀ ਮੌਤ ਲੈ ਜਾਣ ਨੂੰ ਏ, ਸਿਰ ਤੇ ਕੂਕਦੀ ਮੌਤ ਲੈ ਜਾਣ ਨੂੰ ਏ।
ਮੁਸਲਮਾਨਾਂ ਦਾ ਅੰਤ ਜੇ ਕਬਰ ਵਾਸਾ, ਮੁਸਲਮਾਨਾਂ ਦਾ ਅੰਤ ਜੇ ਕਬਰ ਵਾਸਾ।
ਮੁਸਲਮਾਨਾਂ ਦਾ ਅੰਤ ਜੇ ਕਬਰ ਵਾਸਾ, ਮੁਸਲਮਾਨਾਂ ਦਾ ਅੰਤ ਜੇ ਕਬਰ ਵਾਸਾ।
ਇਹ ਹਿੰਦੂ ਸਿੱਖਾਂ ਲਈ ਅੰਤ ਨੂੰ ਮੜ੍ਹੀ ਹੈ ਪਈ, ਹਿੰਦੂ ਸਿੱਖਾਂ ਲਈ ਅੰਤ ਨੂੰ ਮੜ੍ਹੀ ਹੈ ਪਈ।
ਹਿੰਦੂ ਸਿੱਖਾਂ ਲਈ ਅੰਤ ਨੂੰ ਮੜ੍ਹੀ ਹੈ ਪਈ, ਹਿੰਦੂ ਸਿੱਖਾਂ ਲਈ ਅੰਤ ਨੂੰ ਮੜ੍ਹੀ ਹੈ ਪਈ।
ਇਹ ਲੋਕ ਦੁਨੀਆ ਦੇ ਤੇਰਾ ਭਰਨ ਪਾਣੀ, ਲੋਕ ਦੁਨੀਆ ਦੇ ਤੇਰਾ ਭਰਨ ਪਾਣੀ।
ਲੋਕ ਦੁਨੀਆ ਦੇ ਤੇਰਾ ਭਰਨ ਪਾਣੀ, ਲੋਕ ਦੁਨੀਆ ਤੇ ਤੇਰਾ ਭਰਨ ਪਾਣੀ।
ਇਹ ਕਰਾਮਾਤ ਤੇਰੇ ਵਿੱਚ ਕਹਿੰਦੇ ਬੜੀ ਹੈ ਪਈ, ਕਰਾਮਾਤ ਤੇਰੇ ਵਿੱਚ ਕਹਿੰਦੇ ਬੜੀ ਹੈ ਪਈ।
ਕਰਾਮਾਤ ਤੇਰੇ ਵਿੱਚ ਕਹਿੰਦੇ ਬੜੀ ਹੈ ਪਈ, ਕਰਾਮਾਤ ਤੇਰੇ ਵਿੱਚ ਕਹਿੰਦੇ ਬੜੀ ਹੈ ਪਈ।
ਇਹ ਚਿੱਟੇ ਦੰਦਾਂ ਦੇ ਅੰਤ ਨੂੰ ਬਣਨ ਕੋਲੇ, ਚਿੱਟੇ ਦੰਦਾਂ ਦੇ ਅੰਤ ਨੂੰ ਬਣਨ ਕੋਲੇ।
ਚਿੱਟੇ ਦੰਦਾਂ ਦੇ ਅੰਤ ਨੂੰ ਬਣਨ ਕੋਲੇ, ਚਿੱਟੇ ਦੰਦਾਂ ਦੇ ਅੰਤ ਨੂੰ ਬਣਨ ਕੋਲੇ।
ਤੇ ਬਣਤ ਜਿਨ੍ਹਾਂ ਦੀ ਸੋਹਣੀ ਜਿਹੀ ਜੜੀ ਹੈ ਪਈ, ਬਣਤ ਜਿਨ੍ਹਾਂ ਦੀ ਸੋਹਣੀ ਜਿਹੀ ਜੜੀ ਹੈ ਪਈ।
ਬਣਤ ਜਿਨ੍ਹਾਂ ਦੀ ਸੋਹਣੀ ਜਿਹੀ ਜੜੀ ਹੈ ਪਈ, ਬਣਤ ਜਿਨ੍ਹਾਂ ਦੀ ਸੋਹਣੀ ਜਿਹੀ ਜੜੀ ਹੈ ਪਈ।
ਇਹ ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ।
ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ, ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ।
ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ, ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ।
ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ, ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ।
ਜਿਨ੍ਹਾਂ ਖਾਵਣਾ ਹੈ ਅੰਨ ਦੀ ਧੜੀ ਹੈ ਪਈ, ਜਿਨ੍ਹਾਂ ਖਾਵਣਾ ਹੈ ਅੰਨ ਦੀ ਧੜੀ ਹੈ ਪਈ।
ਜਿਨ੍ਹਾਂ ਖਾਵਣਾ ਅੰਨ ਦੀ ਧੜੀ ਹੈ ਪਈ, ਜਿਨ੍ਹਾਂ ਖਾਵਣਾ ਅੰਨ ਦੀ ਧੜੀ ਹੈ ਪਈ।
ਜਿਨ੍ਹਾਂ ਖਾਵਣਾ ਅੰਨ ਦੀ ਧੜੀ ਹੈ ਪਈ, ਜਿਨ੍ਹਾਂ ਖਾਵਣਾ ਅੰਨ ਦੀ ਧੜੀ ਹੈ ਪਈ।
ਜਿਨ੍ਹਾਂ ਖਾਵਣਾ ਅੰਨ ਦੀ ਧੜੀ ਹੈ ਪਈ, ਜਿਨ੍ਹਾਂ ਖਾਵਣਾ ਅੰਨ ਦੀ ਧੜੀ ਹੈ ਪਈ।
ਸਮਾਂ।